ਹੁਣ ਜਿਹੜਾ ਅਸੀਂ ਪਰਚਾ ਦੇਣਾ ਹੈ, ਜਥੇਬੰਦੀ ਨੇ ਦੇਣਾ ਹੈ 3 ਤਰੀਕ ਨੂੰ, ਉਹ MLA ਤੇ ਤਾਂ ਦੇਣਾ ਹੀ ਦੇਣਾ ਹੈ, ਔਰ ਰੇਸ਼ਮ ਸਿੰਘ ਤੇ ਵੀ ਦੇਣਾ ਹੈ। ਇਹ ਚਾਪਲੂਸੀ ਨਾ ਬਾਹਲੀ ਦੇਰ ਚੱਲਦੀ ਨਹੀਂ ਹੁੰਦੀ। ਇਹ ਐਕਟਿਵਿਸਟਾਂ ਨਾਲ ਪੰਗੇ ਨੇ, ਇਹੋ ਜਿਹੀਆਂ ਚਾਪਲੂਸੀਆਂ ਚੱਲ ਜਾਂਦੀਆਂ ਨੇ ਤੁਹਾਡੀਆਂ, ਜਿਹੜੇ ਪੋਲੀਟੀਸ਼ੀਅਨ ਹੁੰਦੇ ਨੇ, ਕਿਉਂਕਿ ਉਹਨਾਂ ਨੇ ਜਾਣਾ ਹੁੰਦਾ ਵੋਟਾਂ ਮੰਗਣ। ਅਸੀਂ ਤਾਂ ਜੁਝਾਰੂ ਹਾਂ, ਅਸੀਂ ਤਾਂ ਲੜਨਾ। ਪੱਤਰਕਾਰ ਕੀ ਹੈ, ਜੁਝਾਰੂ ਹੈ, ਤੁਸੀਂ ਕਿਹੜਾ ਵੋਟਾਂ ਮੰਗਣ ਜਾਣਾ? ਤਾਂ ਜਿਹੜੇ ਹੁਣ ਪਰਚੇ ਦਰਜ ਹੋਣਗੇ ਆ ਹਾਈ ਕੋਰਟ ਤੱਕ ਜਾਵਾਂਗੇ, ਇੰਸਪੈਕਟਰ ਦੇ ਉੱਤੇ ਵੀ, SHO ਦੇ ਉੱਤੇ, ਰੇਸ਼ਮ ਸਿੰਘ ਦੇ ਉੱਤੇ, ਬਲਕਾਰ ਸਿੱਧੂ ਦੇ ਉੱਤੇ, ਇਹ ਛੱਡਣਾ ਕੋਈ ਨਹੀਂ ਜਿੰਨੇ ਲਾਈਨ 'ਚ ਹੈਗੇ ਨੇ। ਜੇ SHO ਸਾਹਿਬ ਨੂੰ ਉੱਤੋਂ ਕਿਸੇ ਦਾ ਹੁਕਮ ਆਇਆ ਸੀਗਾ ਵੀ ਕਰੋ, ਲਓ ਨਾਮ ਜਾ ਕੇ ਅਦਾਲਤ ਦੇ ਵਿੱਚ, ਵੀ ਪੋਲੀਟੀਸ਼ੀਅਨ ਨੇ ਤਾਂ ਜੋ ਗਲਤੀ ਕੀਤੀ ਹੈ ਕੀਤੀ ਹੈ, ਪਰਚਾ ਰੱਦ ਹੋ ਜਾਣਾ, ਪਰ ਪਰਚਾ ਹੋਇਆ ਕਿਉਂ? ਉਹ SHO ਨੇ ਪਰਚਾ ਕੀ ਬਿਨਾਂ ਅੱਖਾਂ ਮੀਚੇ ਕਰ ਲਿੱਤਾ, ਨਾਲੇ ਉਹਨੇ ਕਿਹਾ ਐਡੀਟਡ ਹੈ, ਐਡੀਟਡ ਵਾਲੀ ਨੂੰ ਫੋਰਜਡ ਬਣਾ ਦਿੱਤਾ, ਪਰਚਾ ਫੋਰਜਡ ਵਾਲਾ ਦਿੱਤਾ। ਇਹ ਪਰਚਾ ਖੜਦਾ ਹੀ ਨਹੀਂ ਕਿਸੇ ਹਿਸਾਬ ਨਾਲ। ਪਰਚਾ ਬਹੁਤ ਸੌਖਾ ਹੁੰਦਾ ਜਨਾਬ, ਪਰਚਾ ਤਾਂ ਜਿਹਤੇ ਮਰਜ਼ੀ ਦੇ ਲਓ, ਪਰਚੇ ਦਾ ਕੋਈ ਉਹ ਨਹੀਂ ਹੁੰਦਾ। ਬਾਅਦ 'ਚ ਜਿਹੜੀ ਅਦਾਲਤ ਦੇ ਵਿੱਚ ਜਾ ਕੇ ਨਾ ਉੱਥੇ ਲੱਤਾਂ ਭਾਰ ਚੱਲਣੀਆਂ ਚਾਹੀਦੀਆਂ ਨੇ। ਦੋ ਜੱਜ ਦੇ ਦੋ ਸਵਾਲ ਨਹੀਂ ਸਹੇ ਜਾਂਦੇ ਵੀ ਆਹ ਚੀਜ਼ ਹੋ ਕਿਵੇਂ ਗਈ। ਦੇਖੋ ਕਿਹਾ ਕੀ ਆ ਪਰਚੇ ਦੇ ਵਿੱਚ ਵੀ ਇਹ ਐਡੀਟਡ ਵੀਡੀਓ ਹੈ। ਕੀ ਉਹ SHO ਜਾਂ IO ਜਿਹੜਾ ਇਨਵੈਸਟੀਗੇਟਿੰਗ ਅਫਸਰ ਹੈ ਜਿਹਨੇ ਪਰਚਾ ਦਰਜ ਕੀਤਾ ਹੈ, ਕੀ ਉਸ ਨੇ ਪੁੱਛਿਆ ਵੀ ਤੈਨੂੰ ਘਰ ਬੈਠੇ ਨੂੰ ਕਿਵੇਂ ਪਤਾ ਲੱਗ ਗਿਆ ਵੀ ਇਹ ਐਡੀਟਡ ਆਡੀਓ ਹੈ? ਕੀ ਸਬੂਤ ਹੈ ਤੇਰੇ ਕੋਲ, ਮਾੜਾ ਕੁਛ ਦੱਸ। ਕੋਈ ਤਾਂ ਸਵਾਲ ਜਵਾਬ ਕੀਤਾ ਹੋਣਾ ਕਿ ਉਹਨੇ ਐਪਲੀਕੇਸ਼ਨ ਦਿੱਤੀ ਤੇ ਪਰਚਾ ਦਰਜ ਹੋ ਗਿਆ।
ਵਰਕਰ ਆ, ਵਲੰਟੀਅਰ ਆ, ਜੋ ਵੀ ਚਲੋ ਉਹਨੂੰ ਨਾਂ ਦੇਈਏ, ਬੰਦੇ ਕਿੰਨੀ ਸੱਚੀ ਨੀਤ ਨਾਲ ਜੁੜੇ ਹੋਏ ਆ ਤੇ ਉਹਨਾਂ ਦੇ ਪਰਿਵਾਰਾਂ ਤੱਕ ਬਾਰੇ ਟਿੱਪਣੀ ਆ, ਇਹ ਤਾਂ ਫਿਰ ਮਤਲਬ ਮੈਨੂੰ ਲੱਗਦਾ ਨਾਲ ਤੁਰਨ ਵਾਲੇ ਵੱਧ ਕਮਲੇ।
ਮਹਿਲਾ ਕਮਿਸ਼ਨ ਹੈ, ਉਹ ਹਜੇ ਤੱਕ ਨਹੀਂ ਬੋਲੀ। ਠੀਕ ਹੈ ਜੀ, ਉਹ ਚੰਨੀ ਸਾਹਿਬ ਮਾੜਾ ਕੁਛ ਕਹਿ ਦੇਣ ਜਾਂ ਆਪੋਜੀਸ਼ਨ ਵਾਲਾ ਕੁਛ ਕਹਿ ਦੇਵੇ, ਨਾਲ ਦੀ ਨਾਲ ਇੱਕ ਅੱਧੇ ਘੰਟੇ ਨੂੰ ਮਹਿਲਾ ਕਮਿਸ਼ਨ ਦਾ ਆ ਜਾਂਦਾ। ਹੁਣ ਮਹਿਲਾ ਕਮਿਸ਼ਨ ਕਿੱਥੇ ਗਈ? ਮਤਲਬ ਕਿ ਇਸ ਦਾ ਮਤਲਬ ਇਹ ਸਮਝੀਏ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਵਰਕਰ ਨੇ ਉਹਨਾਂ ਦੀਆਂ ਜਨਾਨੀਆਂ ਮਹਿਲਾਵਾਂ ਚ ਆਉਂਦੀਆਂ ਹੀ ਨਹੀਂ ਮਹਿਲਾ ਕਮਿਸ਼ਨ ਦੇ ਹਿਸਾਬ ਨਾਲ, ਜਿਹੜਾ ਕਿ ਮਹਿਲਾ ਕਮਿਸ਼ਨ ਉਹਨਾਂ ਦੇ ਹੱਕ 'ਚ ਨਹੀਂ ਖੜਦੀ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. Maninderjeet Sidhu ਦੇ ਉੱਤੇ ਪਰਚਾ ਦਰਜ ਹੁੰਦਾ ਹੈ ਰਾਮਪੁਰਾ ਥਾਣੇ ਦੇ ਵਿੱਚ। ਸਭ ਨੂੰ ਪਤਾ ਹੈ ਇੱਕ ਆਡੀਓ ਦਾ ਇਹ ਰੌਲਾ ਜਿਹਦੇ ਵਿੱਚ ਮਨਿੰਦਰ ਸਿੱਧੂ ਨੇ ਸਿਰਫ ਉਸ ਵਾਇਰਲ ਆਡੀਓ ਨੂੰ ਆਪਦੇ ਚੈਨਲ ਦੇ ਉੱਤੇ ਅਪਲੋਡ ਕਰਿਆ ਤੇ ਉਹ ਵੀਡੀਓ ਆਡੀਓ ਵਾਇਰਲ ਹੁੰਦੀ ਆ। ਬਕਾਇਦਾ ਇਹ ਮੈਂਸ਼ਨ ਕੀਤਾ ਗਿਆ ਸੀ ਕਿ ਬਲਕਾਰ ਸਿੱਧੂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹਨਾਂ ਦਾ ਪੱਖ ਨਹੀਂ ਸਾਹਮਣੇ ਆਇਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ harmilap grewal ਨੇ, RTI activist ਨੇ, ਬਠਿੰਡੇ ਦੇ ਵਿੱਚ ਰਹਿੰਦੇ ਆ। ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਗਰੇਵਾਲ ਸਾਹਿਬ, ਇੱਕ ਚੈਨਲ ਪਾਉਂਦਾ ਬਕਾਇਦਾ, ਉਹ ਲਿਖਦਾ ਵੀ ਭਾਈ ਅਸੀਂ ਪੱਖ ਲਿਆ ਸੀ, ਕੋਈ ਗੱਲ ਹੁੰਦੀ ਆ ਆਪਣੇ 'ਚ, ਉਸ ਗੱਲਬਾਤ 'ਚ ਮੈਂ ਮਾੜਾ ਬੋਲਦਾ, ਮੇਰਾ ਮਾੜਾ ਬੋਲਣਾ ਮਾੜੀ ਗੱਲ ਆ ਜ਼ਿਆਦਾ, ਜਾਂ ਉਹਨੂੰ ਵਾਇਰਲ ਕਰਨ ਵਾਲਾ ਜਿਹਨੇ ਆਪਦੇ ਉੱਥੇ ਅਪਲੋਡ ਕਰਤੀ ਉਹ ਮਾੜਾ ਹੋ?
ਦੇਖੋ ਜੀ, ਬੋਲਣਾ ਹੀ ਮਾੜਾ ਹੁੰਦਾ। ਬੋਲਣਾ ਚੀਜ਼ ਜਿਹੜੀ ਹੈ ਉਹ ਮਾਨਸਿਕਤਾ ਦਿਖਾਉਂਦੀ ਹੈ ਕਿ ਬੰਦੇ ਦੀ ਮਾਨਸਿਕਤਾ ਕੀ ਹੈ ਉਸ ਟਾਈਮ ਦੇ ਉੱਤੇ, ਚਾਹੇ ਜਿਸ ਕੋਲ ਵੀ ਬੋਲ ਰਿਹਾ ਹੈ। ਤੇ ਇੱਕ ਇਹ ਹਰ ਬੰਦਾ ਨਹੀਂ ਹੈ, ਇਹ ਵੋਟਾਂ ਮੰਗਣ ਜਾ ਰਿਹਾ, ਇਹਨੇ ਵੋਟਾਂ ਲੈਣੀਆਂ ਨੇ, ਜਨਤਾ ਦਾ ਇੱਕ ਨੁਮਾਇੰਦਾ ਬਣ ਕੇ ਆਉਣਾ ਇਹਨਾਂ ਨੇ। ਤਾਂ ਉਹੋ ਜਿਹੇ ਬੰਦੇ ਦੇ ਮੂੰਹ ਤੋਂ ਗੱਲ, ਕਿਸ ਪੋਜੀਸ਼ਨ ਤੇ ਬੰਦਾ ਬੈਠਾ ਹੈ ਤੇ ਕਿਹੋ ਜਿਹੀ ਮਾਨਸਿਕਤਾ ਰੱਖ ਰਿਹਾ ਹੈ, ਇਹ ਜ਼ਿਆਦਾ ਚੀਜ਼ ਜ਼ਰੂਰੀ ਹੁੰਦੀ ਹੈ। ਫਿਰ ਤਕਲੀਫ ਤਾਂ ਹੋਣੀ ਹੈ ਜਨਤਕ ਹੋਣ ਦੀ। ਜਾਂ ਤਾਂ ਪਹਿਲਾਂ ਤੁਹਾਨੂੰ ਦੇਖ ਲੈਂਦੇ ਵੀ ਮੈਂ ਤਾਂ MLA ਹਾਂ ਤੇ ਮੈਂ ਇਹੋ ਜਿਹੀ ਚੀਜ਼ ਨਹੀਂ ਬੋਲਣੀ।
ਪਰ ਇੱਕ MLA ਆਪਦੇ ਇੱਥੋਂ ਤੱਕ ਜਿਹੜੇ ਉਹਦੇ ਵਰਕਰ ਆ, ਵਲੰਟੀਅਰ ਆ, ਜੋ ਵੀ ਚਲੋ ਉਹਨੂੰ ਨਾਂ ਦੇਗੇ, ਬੰਦੇ ਕਿੰਨੀ ਸੱਚੀ ਨੀਤ ਨਾਲ ਜੁੜੇ ਹੋਏ ਆ ਤੇ ਉਹਨਾਂ ਦੇ ਪਰਿਵਾਰਾਂ ਤੱਕ ਬਾਰੇ ਟਿੱਪਣੀ ਆ, ਇਹ ਤਾਂ ਫਿਰ ਮਤਲਬ ਮੈਨੂੰ ਲੱਗਦਾ ਨਾਲ ਤੁਰਨ ਵਾਲੇ ਵੱਧ ਕਮਲੇ।
ਦੇਖੋ ਜੀ, ਆਪਾਂ ਦੇਖ ਰਹੇ ਆ ਵੀ ਜਿਸ ਹਿਸਾਬ ਦੀ ਗੱਲਬਾਤ ਚੱਲ ਰਹੀ ਹੈ, ਸੀ ਤਾਂ ਇਹ ਪਰਸਨਲ ਗੱਲਬਾਤ, ਪਰ ਇਹ ਗੱਲਬਾਤ ਜਿਸ ਹਿਸਾਬ ਨਾਲ ਹੋਈ ਹੈ ਤੇ ਜਿਸ ਹਿਸਾਬ ਨਾਲ ਜਨਤਕ ਕੀਤੀ ਗਈ ਹੈ, ਤੇ ਉਸੇ ਬੰਦੇ ਦੁਆਰਾ ਕੀਤੀ ਗਈ ਹੈ ਜਿਸ ਨੇ ਇਸ ਨੂੰ ਇੰਨੇ ਸਾਲ ਤੱਕ ਸੰਭਾਲ ਕੇ ਰੱਖਿਆ। ਉਹ ਸੰਭਾਲ ਕੇ ਇਸੇ ਕਰਕੇ ਰੱਖਿਆ ਕਿਉਂਕਿ ਜਿਸ ਨਾਲ ਗੱਲ ਹੋ ਰਹੀ ਸੀ ਉਸ ਨੂੰ ਵੀ ਬੁਰਾ ਲੱਗ ਰਿਹਾ ਸੀ ਵੀ ਆਹ ਗੱਲ ਕੀਤੀ ਜਾ ਰਹੀ ਹੈ। ਨਹੀਂ ਤਾਂ ਆਪਾਂ ਗੱਲਾਂ ਕਰਦੇ ਹਾਂ ਤੇ ਇਹ ਰਿਕਾਰਡਿੰਗ ਵਾਲਾ ਜਿਹੜਾ ਚਸਕਾ ਹੈ, ਇਹ ਪਾਇਆ ਵੀ ਅਰਵਿੰਦ ਕੇਜਰੀਵਾਲ ਦਾ ਹੀ ਹੋਇਆ ਹੈ।
ਇਹ ਇਹਨਾਂ ਨੇ ਸ਼ੁਰੂ ਕਰਿਆ ਵਾ ਟ੍ਰੈਂਡ।
ਇਹਨਾਂ ਨੇ ਟ੍ਰੈਂਡ ਸ਼ੁਰੂ ਕੀਤਾ, ਆਪ ਰਿਕਾਰਡਿੰਗ ਕਰ ਲਓ ਔਰ ਉਸਕੇ ਬਾਅਦ ਦੋ ਹਮ ਐਕਸ਼ਨ ਲੈਂਗੇ। ਰਿਕਾਰਡਿੰਗ ਆ ਗਈ ਸਾਹਮਣੇ, bhagwant mann ਜੀ ਲਓ ਐਕਸ਼ਨ। ਕਿਸ ਕਿਸ ਸੁਪਰੀਮੋ CM ਨੂੰ ਕਹੀਏ, ਕੇਜਰੀਵਾਲ ਸਾਹਿਬ ਨੂੰ, ਉਹ ਲੈ ਲੈਣ ਐਕਸ਼ਨ।
ਸਹੀ ਹੈ। ਪਰ ਇਸ ਮਸਲੇ ਦੇ ਵਿੱਚ ਤੁਸੀਂ ਅੱਜ ਇੱਥੇ ਇੱਕ ਗੱਲ ਕਰੀ ਸੀ ਕਿ ਅਸੀਂ ਅਦਾਲਤ ਜਾਵਾਂਗੇ, ਉਲਟਾ ਕੇਸ ਦਰਜ ਕਰਾਵਾਂਗੇ ਜਿਨ੍ਹਾਂ ਨੇ ਮਨਿੰਦਰਜੀਤ ਸਿੱਧੂ ਤੇ ਇਹ ਦਰਜ ਕੀਤਾ।
ਦੇਖੋ ਜੀ, ਗੱਲ ਇਦਾਂ ਹੁੰਦੀ ਹੈ ਵੀ ਪੋਲੀਟੀਸ਼ੀਅਨ ਨੇ ਤਾਂ ਜੋ ਗਲਤੀ ਕੀਤੀ ਹੈ ਕੀਤੀ ਹੈ, ਪਰਚਾ ਰੱਦ ਹੋ ਜਾਣਾ, ਪਰ ਪਰਚਾ ਹੋਇਆ ਕਿਉਂ ਹੈ? ਉਹ SHO ਨੇ ਪਰਚਾ ਕੀ ਬਿਨਾਂ ਅੱਖਾਂ ਮੀਚੇ ਕਰ ਲਿੱਤਾ? ਹੁਣ ਜਿਹੜਾ ਅਸੀਂ ਪਰਚਾ ਦੇਣਾ ਹੈ, ਜਥੇਬੰਦੀ ਨੇ ਦੇਣਾ ਹੈ 3 ਤਰੀਕ ਨੂੰ, ਉਹ MLA ਤੇ ਤਾਂ ਦੇਣਾ ਹੀ ਦੇਣਾ ਹੈ, ਔਰ ਰੇਸ਼ਮ ਸਿੰਘ ਤੇ ਵੀ ਦੇਣਾ ਹੈ। ਇਹ ਚਾਪਲੂਸੀ ਨਾ ਬਾਹਲੀ ਦੇਰ ਚੱਲਦੀ ਨਹੀਂ ਹੁੰਦੀ। ਇਹ ਐਕਟਿਵਿਸਟਾਂ ਨਾਲ ਪੰਗੇ ਨੇ, ਇਹੋ ਜਿਹੀਆਂ ਚਾਪਲੂਸੀਆਂ ਚੱਲ ਜਾਂਦੀਆਂ ਨੇ ਤੁਹਾਡੀਆਂ, ਜਿਹੜੇ ਪੋਲੀਟੀਸ਼ੀਅਨ ਹੁੰਦੇ ਨੇ, ਕਿਉਂਕਿ ਉਹਨਾਂ ਨੇ ਜਾਣਾ ਹੁੰਦਾ ਵੋਟਾਂ ਮੰਗਣ। ਅਸੀਂ ਤਾਂ ਜੁਝਾਰੂ ਹਾਂ, ਅਸੀਂ ਤਾਂ ਲੜਨਾ।
ਉਹਨਾਂ ਨੇ
ਪੱਤਰਕਾਰ ਕੀ ਹੈ, ਜੁਝਾਰੂ ਹੈ, ਤੁਸੀਂ ਕਿਹੜਾ ਵੋਟਾਂ ਮੰਗਣ ਜਾਣਾ?
ਨਾਲੇ ਉਹਨਾਂ ਨੇ ਆਪਦੀ ਵਾਰੀ ਆ ਕੇ ਉਹੀ ਕੰਮ ਕਰਾਉਣੇ ਹੁੰਦੇ ਆ।
ਬਿਲਕੁਲ, ਪੋਲੀਟੀਸ਼ੀਅਨ ਨੇ ਤਾਂ ਬੋਲਣਾ ਨਹੀਂ ਕਿਉਂਕਿ ਉਹਨੇ ਉਹੀ ਕੰਮ ਕਰਾਉਣਾ। ਪਰ ਉਹਨੇ ਕੀ, ਜਦੋਂ ਦੇਖੋ ਕਿਹਾ ਕੀ ਹੈ ਪਰਚੇ ਦੇ ਵਿੱਚ ਵੀ ਇਹ ਐਡੀਟਡ ਵੀਡੀਓ ਹੈ, ਕੀ ਉਹ SHO ਜਾਂ IO ਜਿਹੜਾ ਇਨਵੈਸਟੀਗੇਟਿੰਗ ਅਫਸਰ ਹੈ ਜਿਹਨੇ ਪਰਚਾ ਦਰਜ ਕੀਤਾ ਹੈ, ਕੀ ਉਸ ਨੇ ਪੁੱਛਿਆ ਵੀ ਤੈਨੂੰ ਘਰ ਬੈਠੇ ਨੂੰ ਕਿਵੇਂ ਪਤਾ ਲੱਗ ਗਿਆ ਵੀ ਇਹ ਐਡੀਟਡ ਆਡੀਓ ਹੈ?
ਕੀ ਸਬੂਤ ਹੈ ਤੇਰੇ ਕੋਲ, ਮਾੜਾ ਕੁਛ ਦੱਸ। ਕੋਈ ਤਾਂ ਸਵਾਲ ਜਵਾਬ ਕੀਤਾ ਹੋਣਾ ਕਿ ਉਹਨੇ ਐਪਲੀਕੇਸ਼ਨ ਦਿੱਤੀ ਤੇ ਪਰਚਾ ਦਰਜ ਹੋ ਗਿਆ। ਆ ਮੈਂ ਹੁਣ ਜੇ ਜਾਵਾਂ ਅਵਨੀਤ ਕੌਂਡਲ ਜੀ ਕੋਲ ਤੇ ਇਹਨਾਂ ਨੂੰ ਮੇਰੇ ਵੀ ਦਿੱਤਾ ਹੋਇਆ ਇੱਕ, ਮੈਡਮ ਜੀ ਅੱਜ ਤੱਕ ਪਰਚਾ ਦਰਜ ਨਹੀਂ ਕੀਤਾ ਤੁਸੀਂ, ਉਹਦੀ ਐਪਲੀਕੇਸ਼ਨ ਮੇਰੇ ਕੋਲ ਅੱਜ ਤੱਕ ਕਾਪੀ ਪਈ ਹੈ, ਜਿਹੜਾ ਵੋਟਾਂ ਤੋਂ ਪਹਿਲਾਂ ਮੈਂ ਅਰਵਿੰਦ ਕੇਜਰੀਵਾਲ ਦੇ ਖਿਲਾਫ ਪਰਚਾ ਦਰਜ ਕਰਨ ਲਈ ਦਿੱਤਾ ਸੀ, ਜਦੋਂ ਉਹ ਜਲੰਧਰ ਬੋਲਿਆ ਗਲਤ ਸ਼ਬਦਾਵਲੀ, ਤਾਂ ਉਹਦਾ ਪਰਚਾ ਮੈਂ ਵੋਟਾਂ ਦੇ ਟਾਈਮ ਦੇ ਉੱਤੇ ਤੁਹਾਨੂੰ ਦਿੱਤਾ ਸੀ 2022 ਵਾਲੀਆਂ ਵੋਟਾਂ ਦੇ ਵਿੱਚ। ਮੈਂ ਉਹ ਹੋਟਲ ਮੈਨੇਜਮੈਂਟ ਇੰਸਟੀਚਿਊਟ ਦੇ ਉੱਥੇ ਅਵਨੀਤ ਕੌਂਡਲ ਜੀ ਨੂੰ ਉਹ ਦਿੱਤਾ ਸੀਗਾ, ਉਹਦੇ ਉੱਤੇ ਤਾਂ ਪਰਚਾ ਦਰਜ ਨਹੀਂ ਹੋਇਆ। ਇਹਨਾਂ ਨੇ ਕਿਹਾ ਸੀ ਹਮ ਇਨਵੈਸਟੀਗੇਟ ਕरेंगे ਔਰ ਉਸਕੇ ਬਾਅਦ ਹਮ ਦਰਜ ਕरेंगे। ਉਹ ਇਨਵੈਸਟੀਗੇਸ਼ਨ ਸ਼ਾਇਦ ਅੱਜ ਤੱਕ ਚੱਲ ਰਹੀ ਹੈ, ਪਰਚਾ ਨਹੀਂ ਦਰਜ ਹੋਇਆ। ਤੇ ਆਹ ਘਰੇ ਬੈਠੇ ਨੂੰ ਇਲੈਕਟ੍ਰੋਨਿਕ ਉਸ ਦਾ ਪਤਾ ਲੱਗ ਗਿਆ ਵੀ ਇਹ ਫੋਰਜਡ ਹੈ। ਨਾਲੇ ਉਹਨੇ ਕਿਹਾ ਐਡੀਟਡ ਹੈ, ਐਡੀਟਡ ਵਾਲੀ ਨੂੰ ਫੋਰਜਡ ਬਣਾ ਦਿੱਤਾ, ਪਰਚਾ ਫੋਰਜਡ ਵਾਲਾ ਦਿੱਤਾ। ਇਹ ਪਰਚਾ ਖੜਦਾ ਹੀ ਨਹੀਂ ਕਿਸੇ ਹਿਸਾਬ ਨਾਲ। ਤਾਂ ਕਰਕੇ ਇਕੱਲੇ ਬਲਕਾਰ ਸਿੱਧੂ ਤੇ ਪਰਚਾ ਨਹੀਂ, ਉਹਦੇ ਤੇ ਚਲੋ ਠੀਕ ਹੈ, ਉਹਨੇ ਕਿਹਾ, ਉਹਨੇ ਸਾਰਾ ਕੁਝ ਕੀਤਾ। ਮਹਿਲਾ ਕਮਿਸ਼ਨ ਹੈ, ਉਹ ਹਜੇ ਤੱਕ ਨਹੀਂ ਬੋਲੀ। ਠੀਕ ਹੈ ਜੀ, ਉਹ ਚੰਨੀ ਸਾਹਿਬ ਮਾੜਾ ਕੁਛ ਕਹਿ ਦੇਣ ਜਾਂ ਆਪੋਜੀਸ਼ਨ ਵਾਲਾ ਕੁਛ ਕਹਿ ਦੇਵੇ, ਨਾਲ ਦੀ ਨਾਲ ਇੱਕ ਅੱਧੇ ਘੰਟੇ ਨੂੰ ਮਹਿਲਾ ਕਮਿਸ਼ਨ ਦਾ ਆ ਜਾਂਦਾ। ਹੁਣ ਮਹਿਲਾ ਕਮਿਸ਼ਨ ਕਿੱਥੇ ਗਈ? ਮਤਲਬ ਕਿ ਇਸ ਦਾ ਮਤਲਬ ਇਹ ਸਮਝੀਏ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਵਰਕਰ ਨੇ, ਉਹਨਾਂ ਦੀਆਂ ਜਨਾਨੀਆਂ ਮਹਿਲਾਵਾਂ ਚ ਆਉਂਦੀਆਂ ਹੀ ਨਹੀਂ ਮਹਿਲਾ ਕਮਿਸ਼ਨ ਦੇ ਹਿਸਾਬ ਨਾਲ, ਜਿਹੜਾ ਕਿ ਮਹਿਲਾ ਕਮਿਸ਼ਨ ਉਹਨਾਂ ਦੇ ਹੱਕ 'ਚ ਨਹੀਂ ਖੜਦੀ। ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹੁੰਦੀਆਂ ਨੇ। ਤਾਂ ਜਿਹੜੇ ਹੁਣ ਪਰਚੇ ਦਰਜ ਹੋਣਗੇ ਜਾਂ ਹਾਈ ਕੋਰਟ ਤੱਕ ਜਾਵਾਂਗੇ, ਇਹ ਇੰਸਪੈਕਟਰ ਦੇ ਉੱਤੇ ਵੀ, SHO ਦੇ ਉੱਤੇ, ਰੇਸ਼ਮ ਸਿੰਘ ਦੇ ਉੱਤੇ, ਬਲਕਾਰ ਸਿੱਧੂ ਦੇ ਉੱਤੇ, ਇਹ ਛੱਡਣਾ ਕੋਈ ਨਹੀਂ ਜਿੰਨੇ ਲਾਈਨ 'ਚ ਹੈਗੇ ਨੇ। ਜੇ SHO ਸਾਹਿਬ ਨੂੰ ਉੱਤੋਂ ਕਿਸੇ ਦਾ ਹੁਕਮ ਆਇਆ ਸੀਗਾ ਵੀ ਕਰੋ, ਲਓ ਨਾਮ ਜਾ ਕੇ ਅਦਾਲਤ ਦੇ ਵਿੱਚ। ਪਰਚਾ ਬਹੁਤ ਸੌਖਾ ਹੁੰਦਾ ਜਨਾਬ, ਪਰਚਾ ਤਾਂ ਜਿਹਤੇ ਮਰਜ਼ੀ ਦੇ ਲਓ, ਪਰਚੇ ਦਾ ਕੋਈ ਉਹ ਨਹੀਂ ਹੁੰਦਾ। ਬਾਅਦ 'ਚ ਜਿਹੜੀ ਅਦਾਲਤ ਦੇ ਵਿੱਚ ਜਾ ਕੇ ਨਾ ਉੱਥੇ ਲੱਤਾਂ ਭਾਰ ਚੱਲਣੀਆਂ ਚਾਹੀਦੀਆਂ ਨੇ। ਜੱਜ ਦੇ ਦੋ ਸਵਾਲ ਨਹੀਂ ਸਹੇ ਜਾਂਦੇ ਵੀ ਆਹ ਚੀਜ਼ ਹੋ ਕਿਵੇਂ ਗਈ, ਕਿਉਂਕਿ ਹਰ ਚੀਜ਼ਾਂ ਇਹ ਖਾ ਕੇ ਆਉਂਦੇ ਨੇ ਜੀ ਸੰਵਿਧਾਨ ਦੀ ਸਹੁੰ, ਤੇ ਇੱਥੇ ਆ ਕੇ ਨੇਤਾ ਦੀ ਕਿਸੇ ਨਾ ਕਿਸੇ ਦੀ ਚਾਪਲੂਸੀ ਕਰਨ ਬਹਿ ਜਾਂਦੇ ਨੇ। ਤੇ ਇਹ ਗਲਤ ਗੱਲ ਹੈ। ਇਹਨਾਂ ਨੂੰ ਜਿਹੜਾ ਜਿਵੇਂ ਰੂਲ ਆਫ ਲਾਅ ਹੈ, ਗਲਤ ਹੈ ਤਾਂ ਗਲਤ ਨੂੰ ਗਲਤ ਕਹੋ, ਚਾਹੇ ਆਪਣਾ ਬੰਦਾ ਗਲਤ ਹੈ ਤਾਂ ਉਹਨੂੰ ਗਲਤ ਕਹੋ। ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਹੁਣ ਗਲਤ ਕਹਿ ਰਿਹਾ, ਬਲਕਾਰ ਸਿੱਧੂ ਜੀ ਤੁਸੀਂ ਗਲਤ ਹੋ, ਮੇਰਾ ਦੋਸਤ ਹੈ, ਅਸੀਂ ਨਾਲ ਉੱਠਦੇ ਬੈਠਦੇ ਰਹੇ ਹਾਂ ਬਕਾਇਦਾ। ਹਾਂ ਠੀਕ ਹੈ, MLA ਬਣਨ ਤੋਂ ਬਾਅਦ 'ਚ ਉਹਨਾਂ ਨੇ ਫੋਨ ਵੀ ਨਹੀਂ ਅੱਜ ਤੱਕ ਚੱਕਿਆ ਆਪਣਾ, ਉਹ ਗੱਲ ਵੱਖਰੀ ਹੈ, ਪਹਿਲਾਂ ਤਾਂ ਅਸੀਂ ਹਾਂਜੀ।
ਫਿਰ ਤਾਂ ਕਾਹਦਾ ਦੋਸਤ ਆ। ਊਂ ਵੀ ਜੇ ਹੁੰਦਾ ਆ ਵੀਡੀਓ ਤੋਂ ਬਾਅਦ ਰਹਿਣਾ ਨਹੀਂ ਸੀ।
ਨਾ ਠੀਕ ਹੈ ਜੀ, ਗਲਤ ਜਿਹੜੀ ਗੱਲ ਹੈ ਗਲਤ ਹੈ, ਤਾਂ ਹੀ ਆਪਣੇ ਦੋਸਤ ਵੀ ਘੱਟ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹਦੇ ਸਾਹਮਣੇ, ਗਰੇਵਾਲ ਸਾਹਮਣੇ ਗਲਤ ਗੱਲ ਕੀਤੀ ਤੇ ਇਹਨੇ ਬੋਲਣਾ ਹੀ ਬੋਲਣਾ, ਤੇ ਬੋਲੇ ਬਿਨਾਂ ਰਹਿ ਨਹੀਂ ਸਕਦਾ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ।
ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।